Singh ਮਾਨ ਦੀ ਅਗਵਾਈ ਵਾਲੀ ਸਰਕਾਰ ਇਹ ਯਕੀਨੀ ਬਣਾਏਗੀ ਕਿ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਹ ਗੱਲ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸ਼੍ਰੀ Aman Arora ਨੇ ਅਬੋਹਰ ਦੇ ਵਿੱਚ ਪੀੜਤ ਪਰਿਵਾਰ ਨਾਲ ਮੁਲਾਕਾਤ ਕਰਨ ਅਤੇ ਦੁੱਖ ਪ੍ਰਗਟ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਹੀ। Aman Arora ਨੇ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਹੈ ਕਿ ਦੂਜੇ ਰਾਜਾਂ ਦੀਆਂ ਜੇਲ੍ਹਾਂ ਵਿੱਚ ਬੈਠੇ ਗੈਂਗਸਟਰ ਅਜਿਹੀਆਂ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਉਹਨਾਂ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਇਸ ਘਟਨਾ ਪਿੱਛੇ ਜੋ ਵੀ ਹੈ, ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਉਸ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇਗੀ।
ਮੈਂ ਸਮਝਦਾ ਕਿ ਅੱਜ ਬਹੁਤ ਹੀ ਮੰਦਭਾਗਾ ਇਨਸੀਡੈਂਟ ਅਬੋਹਰ ਦੇ ਵਿੱਚ ਹੋਇਆ, ਜਦ ਇੱਕ ਬਹੁਤ ਹੀ ਰਿਪਿਊਟਡ ਫੈਮਿਲੀ ਦੇ ਸ਼੍ਰੀ ਸੰਜੇ ਵਰਮਾ ਜੀ ਦਾ ਦਿਨ ਦਿਹਾੜੇ ਕਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ ਔਰ ਬਹੁਤ ਮੰਦਭਾਗਾ ਹੋਇਆ, ਬਹੁਤ ਦੁਖਦਾਇਕ ਹੋਇਆ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਸੀ ਔਰ ਮੈਂ ਪਰਿਵਾਰ ਨੂੰ, ਅਬੋਹਰ ਵਾਸੀਆਂ ਨੂੰ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਚਾਹੇ ਕੋਈ ਜਿੱਥੇ ਮਰਜ਼ੀ ਭੱਜ ਲੇ, ਜਿਹੜੇ ਦੋਸ਼ੀ ਨੇ ਉਹ ਬਖਸ਼ੇ ਨਹੀਂ ਜਾਣਗੇ। ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਪੁਲਿਸ ਨੂੰ ਔਰ ਪੁਲਿਸ ਨੇ ਕਾਫੀ ਉਹਦੇ ਵਿੱਚ ਐਡਵਾਂਸ ਸਟੇਜ ਦੇ ਉੱਪਰ ਜਿਹੜੀ ਕਾਮਯਾਬੀ ਹੈ ਉਹ ਪਾ ਵੀ ਲਈ ਹੈ। ਜਿਹੜਾ ਵੀ ਕੋਈ ਵਿਅਕਤੀ ਇਹੋ ਜਿਹਾ ਕ੍ਰਾਈਮ ਕਰੇਗਾ, ਕ੍ਰਾਈਮ ਕਰਨ ਦੀ ਸੋਚੇਗਾ, ਉਹਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਉਹ ਨਹੀਂ ਹੋਊਗੀ। ਸੋ ਜੋ ਪਰਿਵਾਰ ਦੇ ਨਾਲ ਹੋਇਆ ਉਹ ਬਹੁਤ ਦੁਖਦਾਇਕ ਹੋਇਆ, ਬਹੁਤ ਮੰਦਭਾਗਾ।
ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਇੰਨੀ ਖਰਾਬ ਕਿਉਂ ਹੈ, ਹਾਲਾਂਕਿ ਜਿਹੜਾ ਸਰਕਾਰ ਹਰ ਵਾਰੀ ਜਿਹੜੇ ਦਾਅਵੇ ਕਰਦੇ?
ਦੇਖੋ, ਇਸ ਤਰ੍ਹਾਂ ਕਿ ਹੁਣ ਜਿਵੇਂ ਤੁਸੀਂ ਵੀ ਅੰਦਰ ਸੀਗੇ, ਜੋ ਜਗਤ ਜੀ ਨੇ ਆਪਦੇ ਦਿਲ ਦਾ ਜੋ ਗੁਬਾਰ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਹੋਏ, ਜੇਲ੍ਹਾਂ ਦੇ ਵਿੱਚ ਬੈਠੇ ਹੋਏ ਜਿਹੜੇ ਲੋਕ ਨੇ, ਗੈਂਗਸਟਰ ਨੇ, ਉਹ ਇਸ ਤਰੀਕੇ ਦੀਆਂ ਕਾਰਵਾਈਆਂ ਕਰਾ ਰਹੇ ਨੇ। ਜਦ ਤੱਕ ਮੇਰੀ ਡੀਆਈ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਇਸ ਤਰੀਕੇ ਦੀ, I think ਥੋੜੇ ਦਿਨ ਪਹਿਲਾਂ ਵੀ ਡੀਆਈ ਸਾਹਿਬ, ਕਿਉਂਕਿ ਬੜਾ ਰਿਪਿਊਟਡ ਫੈਮਿਲੀ ਹੈ, ਮਿਲ ਕੇ ਗਏ ਨੇ ਔਰ ਐਸਐਸਪੀ ਸਾਹਿਬ ਕਹਿੰਦੇ ਮੈਂ ਵੀ ਕੱਲ ਮਿਲ ਕੇ ਗਿਆ। ਇਹੋ ਜੀ ਕੋਈ ਥ੍ਰੈਟ ਪਰਸੈਪਸ਼ਨ ਫੈਮਿਲੀ ਨੂੰ ਨਹੀਂ ਸੀ ਜਿਹਦੀ ਦੇ ਉੱਪਰ ਪੁਲਿਸ ਕਾਰਵਾਈ ਕਰ ਸਕੇ। ਹੁਣ ਜੇ ਕੋਈ ਅੰਦਰ ਕੋਈ ਕਿਸੇ ਤਰੀਕੇ ਦੀ ਗੱਲ ਉਹਨਾਂ ਨੇ ਪੁਲਿਸ ਨਾਲ ਸਾਂਝੀ ਨਹੀਂ ਕੀਤੀ ਜਾਂ ਕੋਈ ਹੋਰ ਕਿਸੇ ਗੱਲੋਂ ਡਰੋਂ ਉਹਨਾਂ ਨੇ ਨਹੀਂ ਪੁਲਿਸ ਨਾਲ ਸਾਂਝੀ ਕੀਤੀ, ਪਰ ਜਿਹੜੀ ਵੀ ਗੱਲ ਪੰਜਾਬ ਸਰਕਾਰ ਦੇ, ਪੰਜਾਬ ਪੁਲਿਸ ਦੇ ਧਿਆਨ ਦੇ ਵਿੱਚ ਆਉਂਦੀ, ਉਹਦੇ ਉੱਪਰ ਟਾਈਮਲੀ ਐਕਸ਼ਨ ਹੈ ਜਿਹੜਾ ਉਹ ਹੁੰਦਾ। ਪਰ ਇਸ ਕੇਸ ਦੇ ਵਿੱਚ ਉਹੋ ਜੀ ਕੋਈ ਗੱਲ ਸਾਹਮਣੇ ਨਹੀਂ ਹੈਗੀ। ਪਰ ਫਿਰ ਵੀ ਆਲ ਸੈਡ ਐਂਡ ਡਨ, ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ ਔਰ ਪੰਜਾਬ ਪੁਲਿਸ ਉਸ ਨੂੰ ਬੜੀ ਜਲਦੀ ਹੀ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਲਈ ਵਚਨਬੱਧ ਹੈ ਔਰ ਉਹਦੇ ਵਿੱਚ ਵੱਡੀਆਂ ਲੀਡਸ ਜਿਹੜੀਆਂ ਆਲਰੇਡੀ ਪਾਈਆਂ ਜਾ ਚੁੱਕੀਆਂ।
ਪੰਜਾਬ ਦੇ ਲੋਕ ਕੀ ਸਮਝਣ, it's a failure of a police or a government?
No, there is no failure of police. Police is very active. The moment the crime happened, police has been after the criminals. Major leads have been established and soon they will be